ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT Bargari ਤੇ। ਉਮੀਦ ਹੈ ਸਾਰੇ ਸੱਜਣ ਠੀਕ ਹੋਣਗੇ। ਤੇ ਆਓ ਸੱਜਣੋ, ਗੱਲਬਾਤ ਕਰਦੇ ਹਾਂ ਆਪਾਂ ਜੋ ਆਪਣੇ ਕੋਲੇ ਕੋਟ ਉਮਰਾ ਤੋਂ ਇੱਕ ਸੋਨਾਲੀਕਾ ਟਰੈਕਟਰ ਖੁੱਲਿਆ ਸੀ ਪਿਛਲੇ ਦਿਨੀ, ਸੋ ਉਹਦੇ ਪਾਰਟ ਵਗੈਰਾ ਪੈਂਡਿੰਗ ਆ। ਅੱਜ ਆਪਾਂ ਜੋ ਲਾਸਟ ਪਾਰਟ ਦੇ ਵੱਲ ਵਧਾਂਗੇ, ਕਿਉਂਕਿ ਲਾਸਟ ਪਾਰਟ ਆਪਣਾ ਹੈਗਾਗਾ ਲਿਫਟ ਫਿਟਿੰਗ ਦਾ। ਤੇ ਲਿਫਟ ਫਿਟਿੰਗ ਦੇ ਵਿੱਚ ਆਪਾਂ ਤੁਹਾਨੂੰ ਇਸ ਟਰੈਕਟਰ ਦੇ ਜੋ distributor and lift lever arm the setting ਦੱਸਾਂਗੇ, ਤੇ ਬਾਕੀ ਦਾ ਲਿਫਟ ਪੰਪ ਵਗੈਰਾ ਨਵਾਂ ਲਾਇਆ ਆਪਾਂ। ਬਾਕੀ ਵੀਡੀਓ ਤਾਂ ਨਹੀਂ ਪਾ ਹੋਈ ਕਿਸੇ ਕਾਰਨ ਕਰਕੇ, ਕਿਉਂਕਿ ਆਪਣੇ ਕੋਲੇ ਜੋ ਕੋਟ ਸੌਰੀ MP ਤੋਂ ਟਰੈਕਟਰ ਜੋ ਖੁੱਲਿਆ ਵਸੇ ਆਪਣੇ ਕੋਲੇ ਫੋਰਡ, ਸੋ ਉਸ ਟਰੈਕਟਰ ਦਾ ਆਪਣਾ ਵਰਕ ਦੇ ਵਿੱਚ ਬਿਜੀ ਜ਼ਿਆਦਾ ਹੋਣ ਕਾਰਨ ਕਰਕੇ ਫਿਰ ਆਪਣਾ ਟਾਈਮ ਨਹੀਂ ਲੱਗਿਆ ਵੀਡੀਓ ਵਗੈਰਾ ਬਣਾਉਣ ਦਾ। ਬਾਕੀ ਇੰਸਟਾ ਤੇ ਫੇਸਬੁੱਕ ਤੇ ਆਪਾਂ ਵੀਡੀਓ ਸ਼ਾਰਟ ਪਾਉਂਦੇ ਰਹਿੰਦੇ ਆਂਗੇ, ਉੱਥੇ ਜ਼ਰੂਰ ਦੇਖਿਆ ਕਰੋ ਵੀਡੀਓ ਸਾਡੀ। ਬਾਕੀ ਸੱਜਣੋ, ਅੱਜ ਗੱਲਬਾਤ ਕਰਦੇ ਹਾਂ ਆਪਾਂ ਦੋ ਤਿੰਨ ਟਰੈਕਟਰਾਂ ਤੇ ਅੱਜ ਇਸ ਵੀਡੀਓ ਦੇ ਵਿੱਚ ਗੱਲ ਕਰਨੀ ਆ। ਪਹਿਲਾਂ ਤਾਂ ਆਪਣਾ ਸੋਨਾਲੀਕਾ ਉਹੀ ਕੋਟ ਉਮਰ ਵਾਲਾ, ਨੰਬਰ 2 ਤੇ ਇੱਕ ਟਰੈਕਟਰ ਆਪਣੇ ਕੋਲੇ ਖੋਸਾ ਪੰਡ ਤੋਂ ਆਇਆ ਵਾ ਅਰਜਨ ਟਰੈਕਟਰ। ਸੋ ਆਪਾਂ ਉਸ ਟਰੈਕਟਰ ਨੂੰ ਪਿਛਲੇ ਸਾਲ ਆਪਾਂ 3 ਸਪੀਡ ਵੀ ਕੀਤਾ ਸੀਗਾ, ਬਾਕੀ ਹੋਰ ਵਰਕ ਕੀਤੇ ਸੀਗੇ, ਪਰ ਲੇਕਿਨ ਉਸ ਟਰੈਕਟਰ ਦੇ ਵਿੱਚ ਟਰਬੋ ਦੇ ਵਿੱਚ ਨੁਕਸ ਆ। ਟਰਬੋ ਦਾ ਕੰਮ ਉਹਨਾਂ ਨੇ ਪਤਾ ਨਹੀਂ ਕਿੱਥੋਂ ਕਰਵਾਇਆ, ਆਪਾਂ ਨੂੰ ਉਸ ਬਾਰੇ ਪਤਾ। ਸੋ ਆਪਾਂ ਉਸ ਟਰੈਕਟਰ ਦੀ ਵੀ ਸੈਟਿੰਗ ਕਰਾਂਗੇ, ਕਿਉਂਕਿ ਉਹਨਾਂ ਨੇ ਟਰਬੋ ਵਗੈਰਾ ਲਵਾਇਆ ਪਰ ਲੇਕਿਨ ਟਰੈਕਟਰ ਦੀ ਉਨੀ ਪਰਫਾਰਮੈਂਸ ਤੇ ਪਾਵਰ ਨਹੀਂ ਬਣੀ। ਤੇ ਬਾਕੀ ਜਿਹੜਾ ਫਰੀਦਕੋਟ ਵਾਲਾ ਟਰੈਕਟਰ ਸੀ ਉਹਦੀ ਕਲੱਚ ਦੀ ਜੌਬ ਹੋ ਚੁੱਕੀ ਆ। ਬਾਕੀ ਸੌਰੀ, ਕਿਸੇ ਕਾਰਨ ਕਰਕੇ ਉਹਦੀ ਵੀਡੀਓ ਕਲੱਚ ਦੀ ਨਹੀਂ ਪਾਈ ਗਈ। ਤੇ ਆਓ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ, ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ।
ਲਓ ਚੱਕੋ ਕਰੋ ਦਰਸ਼ਨ ਜੋ ਆਪਣਾ ਲੁਧਿਆਣਾ ਵਾਲਾ ਟਰੈਕਟਰ ਸੋਨਾਲੀਕਾ, ਕਿਉਂਕਿ ਤੁਹਾਨੂੰ ਬਹੁਤ ਟਾਈਮ ਦਾ ਇੰਤਜ਼ਾਰ ਹੈ ਟਰੈਕਟਰ ਤਿਆਰ ਹੋਣ ਦਾ, ਤੇ ਸੋ ਇਹ ਵੀ ਆਪਾਂ ਜਲਦ ਕਰ ਰਹੇ ਹਾਂ ਅੱਜ। ਸੋ 100% ਆਪਾਂ ਇਸ ਟਰੈਕਟਰ ਨੂੰ ਅੱਜ ਸਟਾਰਟ ਕਰਾਂਗੇ। ਬਾਕੀ ਇਹਦਾ ਲਿਫਟ ਕਵਰ ਆਪਾਂ ਆਹ ਫਿੱਟ ਕਰਤਾ ਸੁਰਾਖ ਮਾਰ ਕੇ। ਬਾਕੀ ਪਾਰਟਸ ਇੱਧਰ ਵਾਸ਼ ਹੋ ਕੇ ਆਪਣਾ ਚਿਣਿਆ ਪਿਆਗਾ। ਚਲੋ ਜੋ ਆਪਾਂ ਲਿਫਟ ਪੰਪ ਉਹਦਾ ਪੁਰਾਣਾ ਉਤਾਰਤਾ, ਆਹ ਪੁਰਾਣਾ ਲਿਫਟ ਪੰਪ ਆ। ਬਾਕੀ ਇਹਦੇ ਜੋ ਡਿਸਟ੍ਰੀਬਿਊਟਰ ਸਲੀਵ ਦੀ ਆਪਣੀ ਜੌਬ ਹੋ ਕੇ ਆ ਗਈ ਆਪਣੇ ਕੋਲੇ, ਕਿਉਂਕਿ ਆਪਾਂ ਇਹ JK lift pump ਤੋਂ ਕਰਵਾਈ ਆ। ਆ ਪੰਪ ਵੀ ਆਪਾਂ ਨਵਾਂ ਲਾ ਰਹੇ ਆ, ਦੇਖੋ ਪੰਪ ਦੀ, ਦੇਖੋ ਬ੍ਰਾਂਡ ਨਿਊ ਨਵਾਂ ਪੰਪ ਜਮਾ ਆ, ਬਕਾਇਦਾ ਉੱਪਰ ਤਰੀਕ ਪਾਈ ਹੋਈ ਆ 1 ਤਰੀਕ 2024 ਦਾ, ਕਿਉਂਕਿ ਲਿਆਂਦੇ ਪਏ ਨੂੰ ਪੰਪ ਵਾਹਵਾ ਦਿਨ ਹੋ ਗਏ ਤੇ ਲਾਉਣ ਦਾ ਟਾਈਮ ਹੀ ਅੱਜ ਮਿਲਿਆ। ਬਾਕੀ ਆ ਆਪਣਾ ਡਿਸਟ੍ਰੀਬਿਊਟਰ ਦਾ ਤੇ ਸਲੀਵ ਦਾ ਵਗੈਰਾ ਕੰਮ ਹੋ ਚੁੱਕਿਆ, ਪਿਸਟਨ ਵਗੈਰਾ ਦਾ। ਚਲੋ ਜੋ ਅੱਜ ਆਪਾਂ ਇਸ ਟਰੈਕਟਰ ਦੇ ਵਿੱਚ ਫਿਟਿੰਗ ਕਰਾਂਗੇ ਸਾਰੇ ਪਾਰਟਸ ਦੀ। ਬਾਕੀ ਇੱਧਰ ਆਪਣਾ 963 ਦਾ ਸਮਾਨ ਆਪਣਾ ਕਿੱਟਾਂ ਆ ਚੁੱਕੀਆਂ ਆਪਣੇ ਕੋਲੇ, ਕਿਉਂਕਿ ਦੋ ਟਰੈਕਟਰ ਦੀਆਂ ਕਿੱਟਾਂ ਨੇ, ਕਿਉਂਕਿ ਆ ਇੱਕ ਡੱਬੇ ਦੇ ਵਿੱਚ ਆਪਣਾ ਇੱਕ ਹੈੱਡ ਹੁੰਦਾਗਾ, ਇੱਕ ਹੈੱਡ, 2 3 4 5, ਇੱਕ ਵਿੱਚ ਪਿਆ 6, 6 ਹੈੱਡ ਆ, ਇੱਕ ਮਗਰਲੀ ਸਾਈਡ ਪਿਆ, ਮਗਰ ਪਿਆ ਨਾ ਹੈੱਡ ਇੱਕ, ਹਾਂ ਇੱਕ ਮਗਰਲੀ ਸਾਈਡ ਪਿਆ ਹੈੱਡ। ਬਾਕੀ ਬੈਂਡਿੰਗਾਂ ਵਗੈਰਾ ਦੇਖੋ ਤੁਹਾਨੂੰ ਬਣਨਗੀਆਂ।
ਸਾਰਾ ਕੰਪਨੀ ਦਾ ਸਮਾਨ ਆ, ਦੇਖੋ ਸਾਰਾ ਸਵਰਾਜ ਦਾ। ਚਲੋ ਬਾਕੀ ਤੁਹਾਨੂੰ ਇੱਕ ਅਰਜਨ ਦੇ ਉੱਪਰ ਨਿਗਾਹ ਮਰਾਈਏ। ਬਾਕੀ ਜੋ ਆਪਣਾ ਇਹ ਫਰੀਦਕੋਟ ਵਾਲਾ ਟਰੈਕਟਰ ਸੀਗਾ, ਸੋ ਇਸ ਟਰੈਕਟਰ ਦਾ ਆਪਣਾ ਕਲੱਚ ਬਹੁਤ ਜ਼ਿਆਦਾ ਭਾਰਾ ਸੀਗਾ, ਕਿਉਂਕਿ ਇਹ ਆਪਾਂ ਰੈਲਾ ਕੀਤਾ। ਚਲੋ ਸੱਜਣੋ, ਜੋ ਆਪਣੀ ਸੋਨਾਲੀਕਾ ਦੇ ਟਾਪੇ ਦੀ ਫਿਟਿੰਗ ਹੋ ਚੁੱਕੀ ਆ। ਆ ਤੁਸੀਂ ਸਫਾਈ ਚੈੱਕ ਕਰ। ਜਿਹੜੇ ਸੁਰਾਖ ਸਰੂਖ ਮਾਰੇ ਸੀ ਆਪਣੇ ਸਾਫ਼ ਹੋ ਚੁੱਕੇ ਆ। ਇਸ ਤੋਂ ਬਾਅਦ ਉੱਪਰ ਰੱਖਦੇ ਆ ਆਪਾਂ ਟਾਪੇ ਨੂੰ ਐਨਾਮੋਡ ਲਾ ਕੇ ਚੰਗੀ ਤਰ੍ਹਾਂ, ਕਿਉਂਕਿ ਲੀਕੇਜ ਨਾ ਤਾਂ ਜੋ ਆਵੇ ਕੋਈ। ਬਾਕੀ ਇੱਧਰ ਇੱਕ 59 ਦਾ ਕਲੱਚ ਵੀ ਆਪਣਾ ਖੁੱਲ ਚੁੱਕਿਆ, ਇਹਦੀਆਂ ਕਲੱਚ ਪਲੇਟਾਂ ਵਗੈਰਾ ਪਾਵਾਂਗੇ ਅੱਜ ਨਵੀਆਂ। ਆਹ ਕੰਡੀਸ਼ਨ ਨਿਕਲੀ ਹੈ ਬਾਕੀ ਪੁਰਾਣੀਆਂ ਕਲੱਚ ਪਲੇਟਾਂ ਦੀ। ਇਧਰੋਂ ਚੰਗੀ ਤਰ੍ਹਾਂ ਕਰਕੇ ਵਾਸ਼ ਤੇ ਉਸ ਤੋਂ ਬਾਅਦ ਕਰਾਂਗੇ ਫਿੱਟ ਆਪਾਂ ਇਹਨੂੰ। ਇੱਧਰ ਇੱਕ ਆਪਣਾ ਫੋਰਡ ਜੋ ਬਹਿਬਲ ਕਲਾਂ ਤੋਂ ਬਾਈ ਜਸਵਿੰਦਰ ਸਿੰਘ ਜੀ, ਜੋ ਉਹਨਾਂ ਦਾ ਟਰੈਕਟਰ ਆ, ਸੋ ਆਪਾਂ ਇਹ ਵੀ ਮੋਡੀਫਾਈ ਕਰ ਰਹੇ ਹਾਂ ਟਰੈਕਟਰ। ਤੇ ਜਿਹੜਾ ਐਮਪੀ ਵਾਲਾ ਟਰੈਕਟਰ ਸੀਗਾ ਉਹ ਆਪਣਾ ਵਾਇਰਿੰਗ ਲਈ ਕੋਟਕਪੂਰੇ ਛੱਡਿਆ ਵਾ। ਤੇ ਬਾਕੀ ਤੁਹਾਨੂੰ ਇੱਕ ਅਰਜਨ ਟਰੈਕਟਰ ਆਪਣੇ ਕੋਲ ਨਵਾਂ ਆਇਆਗਾ, ਤੁਹਾਨੂੰ ਪਹਿਲਾਂ ਵੀ ਕਿਹਾ ਮੈਂ ਵੀਡੀਓ 'ਚ। ਸੋ ਉਹਦੇ ਵਿੱਚ ਕਸਟਮਰ ਨੇ ਟਰਬੋ ਵਗੈਰਾ ਲਵਾਈ ਆ, ਪਰ ਉਹ ਟਰਬੋ ਪ੍ਰੋਪਰ ਕੰਮ ਨਹੀਂ ਕਰਦੀ ਇਸ ਢੰਗ ਨਾਲ, ਕਿਉਂਕਿ ਧੂੰਆਂ ਦਿੰਦਾ ਮਾਰਦਾ ਟਰੈਕਟਰ, ਤੇ ਬਾਕੀ ਉਹਦਾ ਉੱਦਾਂ ਦੀ ਉਹਦੀ ਪਰਫਾਰਮੈਂਸ ਨਹੀਂ ਬਣੀ। ਸੋ ਆਪਾਂ ਉਸ ਟਰੈਕਟਰ ਨੂੰ ਵੀ ਜਲਦ ਖੋਲ ਰਹੇ ਹਾਂ। ਪਹਿਲਾਂ ਖੋਲਦੇ ਹਾਂ, ਕਰਦੇ ਹਾਂ ਆਪਾਂ ਟਾਪੇ ਦੀ ਫਿਟਿੰਗ। ਟਾਪੇ ਦੀ ਫਿਟਿੰਗ ਕਰਨ ਤੋਂ ਬਾਅਦ ਫਿਰ ਆਪਾਂ ਬਾਕੀ ਦਾ ਜੋ ਕੰਮ ਆਪਣੇ ਕੋਲ ਦੁਕਾਨ ਤੇ ਆਇਆ ਵਾ ਉਹ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਕਰਕੇ ਆਪਾਂ ਕ੍ਰੇਨ ਨੇੜੇ ਤੇ ਟਾਪੇ ਨੂੰ ਅਸੈਂਬਲ ਕਰਦੇ ਆਪਾਂ। ਲਓ ਸੱਜਣੋ, ਬਾਕੀ ਆਪਣਾ ਐਮਪੀ ਵਾਲੇ ਫੋਰਡ ਦੀ ਸ਼ੋ ਵਗੈਰਾ ਕੱਸੀ ਗਈ। ਸ਼ੋ ਵਗੈਰਾ ਕੱਸ ਕੇ ਆਪਾਂ ਤੇ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਫਿਟਿੰਗ ਇਹਦੀ ਪਰਲੇ ਪੱਲੇ ਦੀ। ਬਾਕੀ ਏਅਰ ਕਲੀਨਰ ਵਗੈਰਾ ਦੀ ਕਰਦੇ ਹਾਂ ਫਿਟਿੰਗ, ਕਿਉਂਕਿ ਜੋ ਏਅਰ ਕਲੀਨਰ ਦੀ ਵੀ ਫਿਟਿੰਗ ਕਰਨ ਵਾਲੀ ਆ। ਚਲੋ ਏਅਰ ਕਲੀਨਰ ਦੀ ਕਰਕੇ ਫਿਟਿੰਗ ਤੇ ਸੋ ਉਸ ਤੋਂ ਬਾਅਦ ਆਪਾਂ ਇਹਨੂੰ ਜਾਲੀ ਵਗੈਰਾ ਲਾ ਕੇ ਤੇ ਕੋਟਕਪੂਰੇ ਵਾਇਰਿੰਗ ਲਈ ਛੱਡ ਦਿਆਂਗੇ।
ਜਿਹੜਾ ਆਪਣੇ ਕੋਲੇ ਸੋਨਾਲੀਕਾ ਖੁੱਲਿਆ ਵਾ, ਸੋ ਉਸ ਟਰੈਕਟਰ ਨੂੰ ਆਪਾਂ ਪਲੇਟਫਾਰਮ ਵਗੈਰਾ ਲਵਾਉਣ ਲਈ ਆਪਾਂ ਰੋਕਿਆ ਵਾ। ਬਾਕੀ ਆ ਦੇਖੋ, ਪਲੇਟਫਾਰਮ ਵਗੈਰਾ ਲਾ ਰਹੇ ਆ ਆਪਾਂ, ਕਿਉਂਕਿ ਇਸ ਟਰੈਕਟਰ ਦੇ ਆਪਾਂ ਗਾੜਲੇ ਬੰਨੇ ਬੰਪਰ ਵਗੈਰਾ ਵੀ ਲਾਉਣਾ ਗਾ ਸਾਰਾ। ਚਲੋ ਸੱਜਣੋ, ਬਾਕੀ ਲਵਾ ਕੇ ਪਲੇਟਫਾਰਮ ਤੇ ਮੁੜ ਕੇ ਆਪਾਂ ਇਹਨੂੰ ਵਰਕਸ਼ਾਪ ਤੇ ਲੈ ਜਾਂਦੇ ਆ, ਤੇ ਵਰਕਸ਼ਾਪ ਤੇ ਲਿਜਾ ਕੇ ਉਸ ਤੋਂ ਬਾਅਦ ਪੇਂਟ ਦਾ ਪ੍ਰੋਸੈਸ ਵੀ ਆਪਾਂ ਸ਼ੁਰੂ ਕਰਦੇ ਆ। ਬਾਕੀ ਇਸ ਟਰੈਕਟਰ ਦਾ ਆਪਣਾ ਜੋ ਏਜੰਸੀ ਤੋਂ ਸਮਾਨ ਮੰਗਾਇਆ ਸੀ ਲੁਧਿਆਣੇ ਤੋਂ, ਤੇ ਸੋ ਆਪਣੇ ਕੋਲ ਉਹ ਵੀ ਆ ਚੁੱਕਿਆ ਹੈਗਾ। ਹਾਂਜੀ ਮਿੱਤਰੋ, ਬਾਕੀ ਆਪਣੇ ਕੋਲੇ ਜਿਹੜਾ ਅਰਜਨ ਟਰੈਕਟਰ ਇੱਕ ਆਇਆ ਵਾਗਾ ਮੋਗੇ ਤੋਂ, ਕਿਉਂਕਿ ਇਹਨਾਂ ਨੇ ਟਰੈਕਟਰ ਤੇ ਟਰਬੋ ਪਹਿਲਾਂ ਲਵਾਈ ਹੋਈ ਆ। ਸੋ ਆਪਾਂ ਇਸ ਟਰੈਕਟਰ ਦਾ ਟੈਸਟ ਡਰਾਈਵ ਲੈਣ ਆਏ ਸੀਗੇ 13 ਹੱਲਾਂ ਤੇ। ਬਾਕੀ ਆਪਾਂ ਇਹਨੂੰ ਮੋਡੀਫਾਈ ਕਰਨ ਤੋਂ ਬਾਅਦ, ਕਿਉਂਕਿ ਪਹਿਲਾਂ ਇਹਨਾਂ ਨੇ ਜੌਬ ਕਰਵਾਈ ਆ 60-65 ਹਜ਼ਾਰ ਰੁਪਏ, ਪਹਿਲਾਂ 72,000 ਰੁਪਏ ਦਿੱਤਾ ਇਹਨਾਂ ਨੇ ਟਰਬੋ ਵਗੈਰਾ ਲਵਾਈ ਦਾ। ਤੇ ਬਾਕੀ ਹੁਣ ਇਸ ਤੋਂ ਬਾਅਦ ਆਪਾਂ ਇਸ ਟਰੈਕਟਰ ਦੀ ਜੌਬ ਕਰਨੀ ਆ। ਤੇ ਇਹ ਟਰੈਕਟਰ ਆਪਣੇ ਕੋਲੇ ਸੈਟਿੰਗ ਕਰਨ ਵਾਸਤੇ ਆਇਆ ਵਾ, ਤੇ ਕਿਉਂਕਿ ਇੱਕ ਤਾਂ ਟਰੈਕਟਰ ਸਮੋਕ ਜ਼ਿਆਦਾ ਕਰਦਾ ਏ, ਧੂੰਆਂ ਬਹੁਤ ਜ਼ਿਆਦਾ ਦਿੰਦਾ ਏ। ਬਾਕੀ ਆਪਾਂ ਇਹਨੂੰ ਪਹਿਲੇ ਗੇਅਰ 'ਚ ਚਲਾ ਕੇ ਦੇਖ ਰਹੇ ਹਾਂ ਪਹਿਲਾਂ, ਉਸ ਤੋਂ ਬਾਅਦ ਟਾਪ ਲੋ 'ਚ, ਉਸ ਤੋਂ ਦੂਜਾ ਹਾਈ ਵੀ ਚੱਕਦਾ ਗੇਅਰ ਦੂਜਾ ਹਾਈ ਕਿ ਨਹੀਂ। ਤੇ ਬਾਕੀ ਉਸ ਤੋਂ ਬਾਅਦ ਆਪਾਂ ਆਪਣੀ ਮੋਡੀਫਿਕੇਸ਼ਨ ਕਰਨ ਤੋਂ ਬਾਅਦ ਇਹਨੂੰ ਟਰੈਕਟਰ ਨੂੰ ਦੇਖਾਂਗੇ ਵੀ ਗੇਅਰ ਚੱਕਦਾ ਕਿ ਨਹੀਂ ਚੱਕਦਾ। ਕਿਉਂਕਿ ਇੱਥੇ ਟਰੈਕਟਰ ਦਾ ਸਾਰਾ ਚੈੱਕਅਪ ਕਰਦੇ ਆਪਾਂ। ਦੂਜਾ ਚਲੋ ਆਪਾਂ ਦੂਜਾ ਗੇਅਰ ਲਾ ਕੇ ਦਿਖਾਉਂਦੇ ਆ ਇੱਥੇ। ਦੇਖੋ ਟਰੈਕਟਰ ਬੰਦ ਹੋ ਗਿਆ, ਕਿਉਂਕਿ ਕੱਲੀ ਮੋਡੀਫਿਕੇਸ਼ਨ ਇਦਾਂ ਕਰਨ ਨਾਲ ਪਾਵਰ ਨਹੀਂ ਵੱਧਦੀ। ਜਿੰਨਾ ਮਰਜ਼ੀ ਤੁਸੀਂ ਟਰਬੋ ਲਾਈ ਚੱਲਿਓ, ਚਾਹੇ ਪੰਪ ਦੇ ਵਿੱਚ ਪਲੰਜਰ ਜੋ ਮਰਜ਼ੀ ਪਾਈ ਚੱਲਿਓ, ਕੁਛ ਕਰੀ ਚੱਲਿਓ, ਪਰ ਲੇਕਿਨ ਪਾਵਰ ਇਦਾਂ ਨਹੀਂ ਵੱਧਦੀਗੀ। ਪਾਵਰ ਵਧਾਉਣ ਲਈ ਵੀ ਕੁਝ ਤਰੀਕੇ ਹੁੰਦੇ ਨੇ ਕੰਮ ਕਰਨ ਲਈ। ਤੇ ਕਹਿਣ ਦਾ ਮੇਰਾ ਮਤਲਬ ਆ ਸੱਜਣੋ, ਇਦਾਂ ਟਰਬੋ ਵਗੈਰਾ ਲਾ ਕੇ ਤੁਸੀਂ ਆਪਣੇ ਪੈਸੇ ਨਾ ਖਰਾਬ ਕਰੋ। ਕਾਰਨ ਕਿ ਇਹਨੂੰ ਪ੍ਰੋਪਰ ਢੰਗ ਦੇ ਨਾਲ ਤੁਸੀਂ ਮੋਡੀਫਿਕੇਸ਼ਨ ਕਰਾਓ, ਚਾਹੇ ਕਿਤੋਂ ਮਰਜ਼ੀ ਕਰਵਾਓ, ਆਪਾਂ ਨੂੰ ਕੋਈ ਦਿੱਕਤ ਨਹੀਂ। ਚਲੋ ਆਪਾਂ ਹੁਣ ਇਸ ਟਰੈਕਟਰ ਨੂੰ ਦੁਬਾਰਾ ਸੈਟਿੰਗ ਕਰਾਂਗੇ, ਉਸ ਤੋਂ ਬਾਅਦ ਵਰਕਸ਼ਾਪ ਤੇ ਲਿਜਾ ਕੇ ਕਿ ਨਾ ਫੇਰ ਤੁਹਾਨੂੰ ਟੈਸਟ ਡਰਾਈਵ ਦਿੰਨੇ ਇਹਨੂੰ। ਪਹਿਲੇ ਹੀ ਤੋਰੀ ਇੱਥੇ ਆਪਾਂ ਪਹਿਲੇ ਗੇਅਰ 'ਚ ਤੋਰਦੇ ਆਂ।
ਦੂਜਾ ਲਾ ਇੱਥੇ, ਦੂਜਾ ਗੇਅਰ 'ਚ ਵੇਖਦੇ ਤੁਰਦਾ ਕਿ ਨਹੀਂ ਤੁਰਦਾ ਟਰੈਕਟਰ। ਟਾਪਲੋ ਲਾ ਇਹਦਾ। ਹੁਣ ਇਸ ਤੋਂ ਬਾਅਦ ਆਪਾਂ ਟਰੈਕਟਰ ਦਾ ਟਾਪਲੋ ਲਾ ਕੇ ਚੈੱਕ ਕਰਾਉਂਦੇ ਆ ਤੁਹਾਨੂੰ, ਕਿਉਂਕਿ ਟਾਪਲੋ 'ਚ ਤਾਂ ਤੋਰਾ ਬਹੁਤ ਜ਼ਿਆਦਾ ਰੱਖਦਾ ਟਰੈਕਟਰ। ਟਾਪਲੋ 'ਚ ਤੇ ਪਹਿਲੇ 'ਚ ਕੁਝ ਠੀਕ ਚੱਲਦਾ, ਬਾਕੀ ਦੂਜਾ ਗੇਅਰ ਨਹੀਂ ਚੱਕਦਾ ਟਰੈਕਟਰ। ਬਾਕੀ ਇਸ ਤੋਂ ਬਾਅਦ ਆਪਾਂ ਮੋਡੀਫਾਈ ਕਰਨ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕਿੰਨੀ ਕੁ ਸਮੋਕ ਕਰਦਾ ਟਰੈਕਟਰ, ਵੀ ਦੂਜਾ ਗੇਅਰ ਚੱਕਦਾ ਜਾਂ ਨਹੀਂ ਚੱਕਦਾ ਟਰੈਕਟਰ। ਚਲੋ ਸੱਜਣੋ, ਬਾਕੀ ਆਪਾਂ ਤੁਹਾਨੂੰ ਉੱਤੇ ਟੈਸਟ ਡਰਾਈਵ ਲੈ ਕੇ ਦਿਖਾਉਂਦੇ ਆ ਤੁਹਾਨੂੰ ਟਰੈਕਟਰ ਦਾ। ਆ ਤੇਲ ਲੀਕ ਆ, ਜਲਦੀ ਕਰ, ਸਾਰਾ ਡੁੱਲ ਜਾਣਾ, ਕਿਉਂਕਿ ਇੱਕ ਪਾਈਪ ਲੀਕ ਆ ਜੀ। ਆਈ ਨਹੀਂ ਸਮੋਕ ਮਾਰਦਾ ਟਰੈਕਟਰ ਦੇਖੋ। ਬਾਕੀ ਤੁਹਾਨੂੰ ਉਸ ਤੋਂ ਬਾਅਦ ਆਪਣੀ ਮੋਡੀਫਿਕੇਸ਼ਨ ਕਰਨ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ, ਟ੍ਰਾਇਲ ਦੇਵਾਂਗੇ ਇਸ ਟਰੈਕਟਰ ਦਾ, ਕਿਉਂਕਿ ਜੈਕ ਕੱਢ ਕੇ ਪਹਿਲਾਂ ਚੈੱਕ ਕਰਵਾਇਆ ਸੀ ਤੁਹਾਨੂੰ। ਉਸ ਤੋਂ ਬਾਅਦ ਆਪਣੀ ਮੋਡੀਫਿਕੇਸ਼ਨ ਕਰਨ ਤੋਂ ਬਾਅਦ ਫਿਰ ਤੁਹਾਨੂੰ ਜੈਕ ਕੱਢ ਕੇ ਦਿਖਾਵਾਂਗੇ, ਦੂਜਾ ਗੇਅਰ ਵੀ ਲਾ ਕੇ ਦਿਖਾਵਾਂਗੇ, ਟਾਪ ਲੋ ਵੀ ਦਿਖਾਵਾਂਗੇ ਤੇ ਪਹਿਲਾ ਵੀ ਲਾਵਾਂਗੇ। ਹੁਣ ਆਪਾਂ ਨਾਰਮਲ ਟਰੈਕਟਰ ਨੂੰ ਉਦਾਂ ਵਾਹੁੰਦੇ ਆਪਾਂ ਜਿੱਦਾਂ ਵਾਹਿਆ ਜਾਂਦਾਗਾ। ਚਲੋ ਸੱਜਣੋ, ਆਪਾਂ ਦੋਨੇ ਲੀਵਰ ਡਾਊਨ ਆ। ਬਾਕੀ ਇਸ ਟਰੈਕਟਰ ਨੂੰ ਆਪਾਂ ਪਹਿਲਾ ਹਾਈ ਗੇਅਰ ਲਾਉਨੇ ਆ। ਇੱਥੇ ਪਹਿਲਾ ਹਾਈ ਗੇਅਰ ਲੱਗ ਗਿਆ ਆਪਣਾ, ਇਧਰ ਲੋ ਪਾਉਣ ਵਾਲਾ ਸੀ। ਚਲੋ ਉਧਰ ਚੱਲਦੇ ਆਪਾਂ ਪੱਕੇ ਥਾਂ ਤੇ। ਉਸ ਤੋਂ ਬਾਅਦ ਆਪਾਂ ਪੱਕੇ ਥਾਂ ਤੇ ਲਿਜਾਣੇ ਆ।
ਇਹ ਤਾਂ ਪਹਿਲਾ ਗੇਅਰ ਆਪਣਾ ਉਧਰੋਂ ਆਪਦਾ। ਕਿਵੇਂ ਲੱਗਾ ਹੈਪੀ ਚਲਾ ਕੇ? ਕਿਵੇਂ ਲੱਗਿਆ ਚਲਾ ਕੇ?
ਇਹਦਾ ਬੁਰਾ ਹਾਲ ਹੀ ਹੈ ਇਹਦਾ।
ਆਇਆ ਚੱਲਦਾ ਨਹੀਂਗਾ।
ਨਾ।
ਠੀਕ ਆ, ਉਹ ਤਾਂ ਟਰਬੋ ਲਾਇਆ ਯਾਰ ਵੱਡਾ ਇੱਥੇ।
ਹਾਂ, ਟਰਬੋ ਤਾਂ ਲਾਇਆ ਵਾ ਇਹਦੇ ਤੇ।
ਤੇ ਚੱਲਦਾ ਕਦੋਂ ਨਹੀਂਗਾ?
ਦਬਦਾ ਹੀ ਫੁੱਲ ਇਹਦਾ।
ਆਇਆ। ਚਲੋ, ਇਸ ਤੋਂ ਬਾਅਦ ਆਪਾਂ ਕਰਾਂਗੇ ਮੋਡੀਫਿਕੇਸ਼ਨ ਇਸ ਟਰੈਕਟਰ ਦੀ। ਸੋ ਉਸ ਤੋਂ ਬਾਅਦ ਤੁਹਾਨੂੰ ਚਲਾ ਕੇ ਦਿਖਾਵਾਂਗੇ ਇਸੇ ਖੇਤ ਦੇ ਵਿੱਚ ਇੰਨੀਆਂ ਹੱਲਾਂ ਤੇ ਇਹੀ ਹੱਲਾਂ ਦੇ ਵਿੱਚ, ਤੇ ਫਿਰ ਦੱਸਿਓ ਵੀ ਟਰੈਕਟਰ ਧੂੰਆਂ ਮਾਰਦਾ ਜਾਂ ਨਹੀਂ ਮਾਰਦਾ। ਤੁਹਾਨੂੰ ਮੋਡੀਫਿਕੇਸ਼ਨ ਕਰਕੇ ਦਿਖਾਵਾਂਗੇ। ਤੇ ਚਲੋ ਸੱਜਣੋ, ਬਾਕੀ ਚੱਲਦੇ ਆਪਾਂ ਵਰਕਸ਼ਾਪ ਤੇ, ਤੇ ਵਰਕਸ਼ਾਪ ਤੇ ਚੱਲ ਕੇ ਤੇ ਤੁਹਾਨੂੰ ਉੱਥੋਂ ਦਾ ਰਿਵਿਊ ਦਿੰਨੇ ਆ। ਤੇ ਬਾਕੀ ਵਲੌਗ ਦੀ ਅੱਜ ਦੀ ਸਮਾਪਤੀ ਕਰਾਂਗੇ ਆਪਾਂ ਇੱਥੇ ਹੀ। ਤੇ ਬਾਕੀ ਤੁਹਾਨੂੰ ਇਸ ਟਰੈਕਟਰ ਦਾ ਆਪਣਾ ਸਾਰੀ ਮੋਡੀਫਿਕੇਸ਼ਨ ਦੀ ਵੀਡੀਓ ਆਉਣਗੇ ਜਲਦ, ਤੇ ਤੁਸੀਂ ਜਰੂਰ ਦੇਖਣਾ। ਸੱਜਣੋ, ਬਾਕੀ ਆਪਣਾ ਲਿਫਟ ਟੱਪ ਆਪਣਾ ਕਸਤਾ ਜੋ ਸੋਨਾਲੀਕਾ ਕੋਟ ਉਮਰਾ ਤੋਂ ਖੁੱਲਿਆ ਵਾ ਸੀ। ਬਾਕੀ ਡਿਸਟ੍ਰੀਬਿਊਟਰ ਵਗੈਰਾ ਦੀ ਵੀ ਫਿਟਿੰਗ ਕਰਤੀ ਆਪਾਂ। ਬਾਕੀ ਆ ਪਾਈਪਾਂ ਬਣਾ ਕੇ ਲਾ ਰਹੇ ਆ ਆਪਾਂ ਇਹਦੇ। ਐਨ ਲਿਫਟ ਆਪਾਂ ਓਕੇ ਕਰਤਾ ਇਹਦਾ। ਚਲੋ ਸੱਜਣੋ, ਬਾਕੀ ਕੱਲ ਨੂੰ ਆਪਾਂ ਸਟਾਰਟ ਕਰਾਂਗੇ ਇਸ ਟਰੈਕਟਰ ਨੂੰ। ਸਟਾਰਟ ਕਰਕੇ ਆਪਾਂ ਤੁਹਾਨੂੰ ਪਾਵਰ ਸਟੀਅਰਿੰਗ ਮੋੜ ਕੇ ਵਗੈਰਾ ਵਿਖਾਵਾਂਗੇ। ਸ਼ੋ ਵਗੈਰਾ ਦੀ ਫਿਟਿੰਗ ਵੀ ਆਪਾਂ ਸਵੇਰੇ ਕਰ ਦਿਆਂਗੇ, ਕਿਉਂਕਿ ਬਾਕੀ ਆਪਾਂ ਲੀਕਿੰਗ ਸ਼ੀਕਿੰਗ ਦੇਖਣੀ ਹੈ ਇਸ ਟਰੈਕਟਰ ਦੀ, ਕਿਉਂਕਿ ਕੋਈ ਪਾਈਪ ਤਾਂ ਨਹੀਂ ਲੀਕੇਜ। ਚਲੋ ਮਿੱਤਰੋ, ਬਾਕੀ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਅਗਲਾ ਵਲੌਗ ਆਪਣਾ ਆਊਗਾ ਇਸੇ ਟਰੈਕਟਰ ਦਾ ਵੀ ਟੈਸਟ ਡਰਾਈਵ ਦਾ, ਤੇ ਬਾਕੀ ਜਿਹੜੇ ਆਪਣੇ ਟਰੈਕਟਰ ਖੋਲ੍ਹਣ ਵਾਲੇ ਪਏ ਇੰਜਨ ਵਗੈਰਾ ਵਾਲੇ, ਤੇ ਸਾਰੇ ਵਲੌਗ ਆਉਣਗੇ ਆਪਣੇ, ਜਰੂਰ ਦੇਖਣਾ। ਧੰਨਵਾਦ, ਸਤਿ ਸ਼੍ਰੀ ਅਕਾਲ।